ਕਿਵੇਂ ਹੋ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਮੈਂ ਹੁਣ 30 ਡੇਜ਼ ਵਲੌਗ ਦਾ ਚੈਲੰਜ ਪੂਰਾ ਕਰਨਾ। ਅੱਜ ਮੇਰਾ ਫਰਸਟ ਡੇ ਹੈ, ਠੀਕ ਹੈ। 30 ਡੇਜ਼ ਡੇਲੀ ਰੂਟੀਨ ਦਾ ਵਲੌਗ ਦਾ ਚੈਲੰਜ ਪੂਰਾ ਕਰਨਾ। ਮੈਂ ਉਤਰੀ ਸੀ ਬੱਸ ਤੋਂ, ਹੁਣ ਆਈ ਸੀ ਨਾਈਟ ਸ਼ਿਫਟ ਤੋਂ, ਠੀਕ ਹੈ। ਤੇ ਇੱਧਰ ਸ਼੍ਰੀਲੰਕਾ ਵਾਲਿਆਂ ਦਾ ਸਟੋਰ ਆ, ਉੱਥੋਂ ਲਿਆ ਹੁਣ ਮੈਂ ਦੁੱਧ। ਦੁੱਧ ਖਤਮ ਹੋਇਆ ਪਿਆ ਸੀ ਚਾਹ ਕੌਫੀ ਬਣਾਉਣ ਵਾਸਤੇ। ਤੇ ਆ ਮੇਰੀ ਕਿੱਟ 'ਚ ਦੁੱਧ ਪਿਆ। ਤੇ ਹੁਣ ਮੈਂ ਘਰੇ ਜਾ ਰਹੀ ਹਾਂ। ਸੰਡੇ ਨੂੰ ਮੈਂ ਇੱਧਰਲੀ ਬੱਸ ਤੇ ਆਉਣਾ ਹੁੰਦਾ ਨਾ 53 ਤੇ, ਮਤਲਬ ਜਿਹੜੀ ਮੇਰੀ ਮੰਡੇ ਟੂ ਫਰਾਈਡੇ ਵਾਲੀ ਬੱਸ ਆ ਨਾ, ਉਹ ਸੈਟਰਡੇ ਵਾਲੀ, ਉਹ ਸੰਡੇ ਨੂੰ ਆਉਂਦੀ ਨਹੀਂ। ਫਿਰ ਮੈਂ ਸੰਡੇ ਨੂੰ ਜਦੋਂ ਦੂਜੀ ਬੱਸ ਤੇ ਆਉਂਦੀ ਹਾਂ, ਉੱਤੇ ਵੈਸੇ ਵੀ ਕੋਈ ਉਹ ਨਹੀਂ ਹੁੰਦਾ, ਕੋਈ ਸਟੋਰ ਨਹੀਂ ਆਉਂਦਾ ਸੰਡੇ ਨੂੰ। ਫਿਰ ਮੈਂ ਆਹ ਬੱਸ ਤੇ ਆਉਂਦੀ ਹਾਂ ਨਾ, ਤੇ ਮੈਂ ਸਟੋਰ ਹੁੰਦਾ ਫਿਰ ਮੈਂ ਸ਼੍ਰੀਲੰਕਾ ਵਾਲੇ ਸਟੋਰ ਤੋਂ ਨਾ ਦੁੱਧ ਲੈ ਆਉਂਦੀ, ਕੋਈ ਸਮਾਨ ਕੁਛ ਵੀ ਘਟਦਾ ਵੱਧਦਾ ਉੱਥੋਂ ਜਾ ਕੇ ਲੈ ਆਉਂਦੀ ਹੁੰਦੀ ਹਾਂ। ਤੇ ਹੁਣ ਮੈਂ ਤੁਰੀ ਜਾ ਰਹੀ ਹਾਂ ਘਰੇ, 13 ਮਿੰਟ ਦੀ ਡਰਾਈਵ ਆ, ਸੌਰੀ ਵਾਕ ਆ, ਵਾਕਿੰਗ ਡਿਸਟੈਂਸ। 30 ਡੇਜ਼ ਚੈਲੰਜ ਪੂਰਾ ਕਰਨਾ ਐਤਕੀ, ਕੁਛ ਮਰਜ਼ੀ ਹੋ ਜੇ। ਨਹੀਂ ਤਾਂ ਮੈਂ ਨਾ ਇੰਨੀ ਆਲਸੀ ਆ ਨਾ, ਮੈਂ ਇੰਨੀ ਆਲਸੀ ਆ, ਸੱਚੀ ਦੱਸਾਂ। ਮੈਂ ਬਸ ਘਰੇ ਨਹਾਉਣਾ, ਖਾਣਾ, ਸੌਂ ਜਾਣਾ, ਫਿਰ ਉੱਠਣਾ, ਕੁਛ ਖਾਣਾ, ਨਾਲ ਦੀ ਨਾਲ ਕੰਮ ਤੇ। ਬਸ ਇਹੀ ਰੂਟੀਨ ਆ ਮੇਰੀ ਇੱਥੇ, ਹੋਰ ਕੋਈ ਨਹੀਂ। ਕਿਉਂਕਿ ਬੱਸਿਸ ਤੇ ਤੁਹਾਨੂੰ ਪਤਾ ਟਾਈਮ ਵੀ ਜ਼ਿਆਦਾ ਲੱਗਦਾ ਨਾ, 1.5 ਘੰਟਾ ਲੱਗ ਜਾਂਦਾ ਇੱਕ ਪਾਸੇ ਦਾ ਕੰਮ ਤੇ। ਬਟ ਹੁਣ ਕੁਛ ਮਰਜ਼ੀ ਹੋ ਜੇ, ਹੁਣ ਮੈਂ ਐਤਕੀ ਆਲਸਪੁਣਾ ਨਹੀਂ ਕਰਨਾ। Day first, day second, 30 days challenge ਪੂਰਾ ਕਰਨਾ। ਮੈਂ ਜਾ ਰਹੀ ਹਾਂ ਹਲੇ ਵੀ ਘਰੇ, ਹਲੇ ਮੇਰੀ ਪਈ ਆ ਵਾਕ 5 ਕੁ ਮਿੰਟ ਦੀ। ਆਹ ਪਾਰਕ ਆ ਸਾਡੇ ਘਰ ਦੇ ਪਿੱਛੇ। ਵਿਊ ਤਾਂ ਬਹੁਤ ਸੋਹਣਾ ਕੈਨੇਡਾ, ਸੋਹਣਾ ਤਾਂ ਬਹੁਤ ਆ। ਸੋਹਣਾ ਤਾਂ ਏ ਮਾਏ ਉਂਝ ਮੁਲਕ ਬਥੇਰਾ, ਪਰ ਕਦੇ ਕਦੇ ਅੱਖੀਆਂ 'ਚ ਪਾਣੀ ਲੈ ਆਉਂਦਾ ਏ। ਸੋਹਣਾ ਤਾਂ ਏ ਮਾਏ ਉਂਝ ਮੁਲਕ ਬਥੇਰਾ, ਪਰ ਕਦੇ ਕਦੇ ਅੱਖੀਆਂ 'ਚ ਪਾਣੀ ਲੈ ਆਉਂਦਾ ਏ। ਮੌਸਮ ਵੀ ਬਹੁਤ ਸੋਹਣਾ, ਸਾਰਾ ਕੁਝ ਸੋਹਣਾ ਵੈਸੇ ਤਾਂ ਕੈਨੇਡਾ 'ਚ, ਪਰ ਜੇ ਇਕੱਲੇ ਰਹਿੰਦੇ ਨਾ ਫਿਰ ਥੋੜਾ ਜਿਹਾ ਔਖਾ, ਕਦੇ ਕਦੇ ਜੀ ਨਹੀਂ ਲੱਗਦਾ। ਜੇ ਕੰਮ ਹੈਗਾ ਤੁਹਾਡੇ ਕੋਲ, ਪੈਸਾ ਵੀ ਹੈਗਾ ਕੈਨੇਡਾ 'ਚ। ਦੇਖੋ ਕਿੰਨਾ ਸੋਹਣਾ ਹੈ ਸਾਰਾ ਕੁਝ, ਗ੍ਰੀਨਰੀ ਗ੍ਰੀਨਰੀ, ਇੰਨੀ ਗ੍ਰੀਨਰੀ ਇੱਥੇ, ਤਾਂ ਹੀ ਤਾਂ ਇੱਥੇ ਮੀਂਹ ਜ਼ਿਆਦਾ ਪੈਂਦਾ, ਤਾਂ ਹੀ ਤਾਂ ਇੱਥੇ ਠੰਡ ਗਰਮੀ ਘੱਟ ਆ। ਆਪਣੇ ਇੰਡੀਆ 'ਚ ਤਾਂ ਸਾਰੇ ਜੰਗਲ ਕੱਟੀ ਜਾਂਦੇ ਆ, ਗਲਤ ਗੱਲ ਆ। ਉੱਤੋਂ ਰਹਿੰਦਾ ਖੁੰਦਾ ਐਤਕੀ ਹੈਦਰਾਬਾਦ ਵਾਲਾ ਜਿਹੜਾ ਜੰਗਲ ਕੱਟਿਆ ਇੰਡੀਆ ਦਾ, ਉਹਦੇ ਨਾਲ ਤਾਂ ਜਮਾਂ ਹੀ ਸਾਰਾ ਕੁਝ, ਜਿਹੜਾ ਮਾੜਾ ਮੋਟਾ ਮੀਂਹ ਪੈਣਾ ਸੀ ਉਹ ਵੀ ਪਤਾ ਨਹੀਂ ਕਹਿੰਦੇ ਬਹੁਤ 300 ਪਤਾ ਨਹੀਂ ਕਿੰਨੇ ਏਕੜ 'ਚ ਸੀ ਉਹ ਜੰਗਲ ਪੂਰਾ, ਉਹ ਵੀ ਕੱਟਤਾ, ਉਹਦੇ ਨਾਲ ਤਾਂ ਹੋਰ ਹੀ ਜ਼ਿਆਦਾ ਹੋ ਗਿਆ।
ਚਲੋ ਐਨੀਵੇਜ਼, ਆਪਾਂ ਕੀ ਕਰ ਸਕਦੇ ਹਾਂ ਹਨਾ, ਸਾਰਾ ਕੁਝ ਸਰਕਾਰਾਂ ਦੇ ਕੰਮ ਆ। ਇੱਥੇ ਇਸ ਕੰਮ ਨੂੰ ਸਰਕਾਰ ਵਧੀਆ। ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਣੀ ਆ ਹਨਾ ਹਾਸੇ ਲਈ। ਸਾਡੇ ਨਾ ਇੱਥੇ ਪਾਰਕ 'ਚ ਨਾ ਜਿਹੜੇ ਚਿੰਕੇ ਨਹੀਂ ਹੁੰਦੇ ਚਾਈਨੀਜ਼, ਉਹ ਨਾ ਆ ਕੇ ਡਾਂਸ ਜਿਹਾ ਕਰਦੀਆਂ ਹੁੰਦੀਆਂ ਐਜ਼ ਐਨ ਐਕਸਰਸਾਈਜ਼ ਗਾਣੇ ਲਾ ਕੇ। ਮੈਂ ਤੁਹਾਨੂੰ ਦਿਖਾਉਂਦੀ ਆ, ਥੋੜ੍ਹਾ ਜਿਹਾ ਸੀਨ ਦਿਖਾਉਂਗੀ, ਜ਼ਿਆਦਾ ਨਹੀਂ, ਕਿਉਂਕਿ ਆਪਾਂ ਇੱਦਾਂ ਕਿਸੇ ਦੀ ਐਂ ਕਰ ਨਹੀਂ ਸਕਦੇ, ਵੀਡੀਓ ਬਣਾ ਨਹੀਂ ਸਕਦੇ, it's not allowed. ਦੇਖੋ ਪਾਰਕ। ਪਹੁੰਚ ਚੁੱਕੀ ਆ ਘਰੇ। ਘਰੇ ਸਾਰੇ ਸੁੱਤੇ ਪਏ ਆ, ਤਾਂ ਕਰਕੇ ਹੌਲੀ ਹੌਲੀ ਬੋਲ ਰਹੀ ਹਾਂ, ਠੀਕ ਹੈ, ਜ਼ਿਆਦਾ ਉੱਚੀ ਨਹੀਂ ਬੋਲਣਾ। ਦੁੱਧ ਲੈ ਕੇ ਆਈ ਸੀ ਪਹਿਲਾਂ, ਦੁੱਧ ਕੱਢ ਕੇ ਫਰਿੱਜ 'ਚ ਰੱਖ ਦਈਏ। ਦੁੱਧ ਦਾ ਮੈਂ ਟਕਾ ਤਾ ਕਿਵੇਂ ਨਾ ਕਿਵੇਂ ਕਰਕੇ, ਠੀਕ ਹੈ। ਤੇ ਜ਼ਿਆਦਾ ਉੱਚੀ ਨਹੀਂ ਬੋਲਣਾ ਕਿਉਂਕਿ ਸਾਰੇ ਸੁੱਤੇ ਪਏ ਆ। ਮੈਂ ਪਹੁੰਚ ਚੁੱਕੀ ਹਾਂ ਆਪਣੇ ਰੂਮ 'ਚ। ਹੈਂ, ਲਾਈਟ ਹੈ ਨਹੀਂ, ਇੱਦਾਂ ਕਿਵੇਂ ਹੋ ਸਕਦਾ? ਕੈਨੇਡਾ 'ਚ ਤਾਂ ਲਾਈਟ ਜਾਂਦੀ ਹੀ ਨਹੀਂ ਹੁੰਦੀ। ਮੇਬੀ ਇੱਧਰ ਨੂੰ ਜੁਗਾੜ ਹਿੱਲਿਆ ਹੋਣਾ। ਵੇਟ, ਆਪਾਂ ਹੁਣ ਸੈੱਟ ਕਰ ਲੈਂਦੇ ਹਾਂ, ਕਰੰਟ ਵੀ ਨਾ ਆ ਜੇ। ਮੈਨੂੰ ਹੈਗਾ ਹਿਸਾਬ ਕਿਤਾਬ ਲਾਈਟ ਜਗਾਉਣ ਦਾ। ਹੈਂ, ਹਾਲੇ ਵੀ ਨਹੀਂ ਜਗੀ, ਐਡੀ ਬੇਇੱਜ਼ਤੀ ਵਾਲੀ ਗੱਲ। ਵੇਟ, ਜਗਣੀ ਚਾਹੀਦੀ ਸੀ, ਇੱਥੋਂ ਜਗਦੀ ਹੁੰਦੀ ਆ, ਹੋਰ ਤਾਂ ਕੋਈ ਬਟਨ ਹੀ ਹੈ ਨਹੀਂ। ਹਾਲੇ ਵੀ ਨਹੀਂ ਜਗੀ। ਜਗੀ ਕਿਉਂ ਨਹੀਂ? ਲਾਈਟ ਤਾਂ ਜਗਣੀ ਚਾਹੀਦੀ ਆ। ਪਤਾ ਨਹੀਂ ਇਹਨੂੰ ਇੱਧਰ ਨੂੰ ਕਰਨਾ ਸੀ ਕਿ ਇੱਧਰ ਨੂੰ ਕਰਨਾ ਸੀ। ਆਹ ਬਟਨ ਇੱਧਰ ਨੂੰ ਕਰਨਾ ਸੀ, ਆਪੇ ਇੱਧਰ ਨੂੰ ਹੋਈ ਜਾਂਦਾ। ਚਲੋ ਦੇਖਦੇ ਹਾਂ। ਲੈ, ਲਾਈਟ ਤਾਂ ਹਾਲੇ ਤੱਕ ਨਹੀਂ ਜਗੀ ਮੇਰੇ ਰੂਮ ਦੀ। ਰੂਮ ਵਾਲੀ ਲਾਈਟ ਤਾਂ ਨਹੀਂ ਜਗੀ, ਪਰ it's okay, ਬਾਅਦ 'ਚ ਟਰਾਈ ਕਰਦੀ ਹਾਂ। Now I'm going for shower, ਫਿਰ ਕਰਦੀ ਹਾਂ ਗੱਲ। ਰੂਮ ਦੀ ਲਾਈਟ ਕਰ ਲਈ ਔਨ। ਉੱਥੇ ਪੰਗੇ ਪੁੰਗੇ ਲੈ ਕੇ ਆਈ ਹਾਂ ਜਿੱਥੇ ਪਹਿਲਾਂ ਪੰਗੇ ਲੈ ਕੇ ਬਹਿੰਦੀ ਸੀ, ਤੇ ਹੁਣ ਹੋ ਗਈ। ਮੇਬੀ ਲੋਡ ਜ਼ਿਆਦਾ ਹੋ ਜਾਂਦਾ ਕਈ ਵਾਰੀ। ਤੇ ਹੁਣ ਮੈਂ ਬਣਾਉਣ ਲੱਗੀ ਹਾਂ ਆਪਣੇ ਲਈ ਛੋਟਾ ਜਿਹਾ ਰੈਪ, ਤੁਹਾਨੂੰ ਦਿਖਾਉਣੀ ਹਾਂ, ਇੱਕ ਮਿੰਟ ਵੇਟ ਕਰੋ। ਰੈਪ ਨਾ ਜ਼ਿਆਦਾ ਵੱਡਾ ਨਹੀਂ, ਬਟ ਛੋਟਾ ਜਿਹਾ ਬਣਾਉਂਗੀ, ਸਿੰਪਲ ਜਿਹਾ ਐਗ ਰੋਲ। ਦੇਖਿਓ ਤੁਸੀਂ। ਗੈਸ ਘੱਟ ਕਰ ਲਈਏ। ਘਿਓ ਰੱਖਿਆ ਸੀ ਮੈਂ ਇੱਥੇ।
ਛੋਟਾ ਜਿਹਾ ਬਣਾਉਂਦੀ ਹੁੰਦੀ ਹਾਂ ਮੈਂ ਸਿਰਫ ਆਪਣੇ ਖਾਣ ਲਈ। ਮੈਥੋਂ ਹਮੇਸ਼ਾ ਹੀ ਟੁੱਟਦਾ। ਸਿੰਪਲ ਜਿਹਾ ਬਣਾਉਣਾ ਹੁੰਦਾ, ਫਿਰ ਵੀ ਟੁੱਟ ਜਾਂਦਾ। ਬਸ ਕੁਛ ਵੀ ਨਹੀਂ ਪਾਉਣਾ, ਸਿੰਪਲ ਹੀ ਬਣਾਉਣਾ ਜਮਾਂ। ਫਿਰ ਟੁੱਟਣਾ ਹੀ ਟੁੱਟਣਾ ਹੁੰਦਾ ਮੈਥੋਂ, ਦੇਖ ਲਓ। ਹੋ ਗਿਆ ਕੰਮ ਵਧੀਆ, ਚਿਪਕ ਗਿਆ ਨਾਲ। ਮੈਨੂੰ ਵੀ ਦੇਰ ਤੱਕ। ਇੱਥੇ ਖਾ ਲਓ। ਹੋ ਗਿਆ ਕੰਮ, ਦੇਖ ਲਓ। ਬਸ ਹੁਣ ਇਹ ਟੁੱਟੇ ਭੱਜੇ ਪਾ ਲੈਣਾ ਇਹ। ਬਸ ਐਵੇਂ ਖਾ ਲੈਣਾ ਗਰੀਬਣੀ ਦਾ। ਐਂ ਤਾਂ ਬਾਹਲੀ ਭੁੱਲ ਜਾਣਾ। ਐਂ ਖਾ ਲੈਣਾ ਵਿਚਾਰੀ। ਚਲੋ ਜੀ, ਆਪਣੀ ਹੋ ਗਈ ਬਣ ਗਈ ਰੈਪ ਵਾਲੀ ਰੋਟੀ। ਬਣੀ ਬਣਾਈ ਲਿਆਉਂਦੀ ਹੁੰਦੀ ਆ ਵੈਸੇ, ਮੈਂ ਤਾਂ ਕੁਛ ਨਹੀਂ ਬਣਾਇਆ ਇਹਦੇ 'ਚ, ਸਿਰਫ ਰਾੜੀ ਆ ਥੋੜ੍ਹੀ ਜਿਹੀ। ਓ ਮਾਈ ਗॉड। ਹੁਣ ਇਹਦੇ ਤੇ ਪਾਉਂਗੀ ਮੈਂ ਥੋੜ੍ਹੀ ਜਿਹੀ ਸੌਸ। ਓਕੇ, ਦਿਖਾਵਾਂ ਤੁਹਾਨੂੰ? ਨਮਕ ਮਿਰਚ ਨਹੀਂ, ਕੋਈ ਕੁਛ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਐਗ ਬੋਇਲ ਉਹ ਕੀਤਾ ਬਸ ਮਾੜਾ ਜਿਹਾ ਫਰਾਈ, ਕੋਈ ਕੁਛ ਨਹੀਂ। ਸੌਸ ਪਾਈ, ਰੈਪ ਸਿੰਪਲ ਜਿਹੇ ਬਣਾ ਕੇ ਖਾਣੀ ਹੁੰਦੀ ਮੈਂ ਆਪਣੇ ਲਈ। ਇੱਧਰ ਮੇਰਾ ਹੈਸ਼ ਬਰਾਊਨ ਏਅਰ ਫਰਾਈ ਕਰਨਾ ਧਰ ਕੇ ਗਈ ਸੀ, ਇਹਨੂੰ ਕਰਾਂ ਆਫ। ਉਹ ਭਰਾਵਾ, ਵਾਓ, ਕਿੰਨਾ ਸੋਹਣਾ ਰੜ ਗਿਆ, ਕੱਚਾ ਜਿਹਾ ਸੀ। ਬਸ ਇਹ ਪਾ ਲੈਣਾ ਇੱਥੇ।
ਇਹਦੇ ਨਾਲ ਤਾਂ ਰੈਪ ਦਾ ਟੇਸਟ ਆ ਜਾਣਾ ਵਧੀਆ, crispy crispy, crunchy crunchy, but ਗਰਮ ਥੋੜਾ ਜ਼ਿਆਦਾ। ਇਹ ਨਾ ਊਂ ਨਹੀਂ ਰੜਦਾ ਇੰਨਾ ਵਧੀਆ, ਇਹ ਏਅਰ ਫਰਾਇਰ 'ਚ ਹੀ ਰੜਦਾ, ਇਹਦੇ 'ਚ ਰੜਦਾ ਵਧੀਆ। ਏਅਰ ਫਰਾਇਰ ਕਰਤਾ ਬੰਦ ਤੇ ਥੋੜੀ ਜਿਹੀ ਇਹਦੇ ਤੇ ਪਾ ਲਾਂਗੇ ਸੌਸ। That's it. ਇਹਨੂੰ ਕਰਾਂਗੇ ਗਾਰਬੇਜ, ਇਹਨੂੰ ਰੱਖਾਂਗੇ ਸਿੰਕ 'ਚ, ਇਹਨੂੰ ਬਾਅਦ 'ਚ ਧੋ ਦੂੰਗੀ। ਠੀਕ ਹੈ, ਇੱਕ ਮਿੰਟ, ਇਹਨੂੰ ਪੈਕ ਕਰ ਲਾਂ ਉਹਦਾ ਰੈਪ। ਰੈਪ ਹੋ ਗਿਆ ready, egg roll. You can see, look, ਸੋਹਣਾ ਤਾਂ ਬਹੁਤ ਲੱਗ ਰਿਹਾ, ਸਵਾਦ ਵੀ ਬਹੁਤ ਹੁੰਦਾ ਇਹ। ਬਟ ਸਿੰਪਲ ਜਿਹੀ ਬਣਾਉਂਦੀ ਨਹੀਂ ਮੈਂ, ਜ਼ਿਆਦਾ ਮਸਾਲੇ ਮਸੂਲੇ, ਜ਼ਿਆਦਾ ਘਿਓ ਜਾਂ ਜ਼ਿਆਦਾ ਉਹ, ਘਿਓ ਤਾਂ ਥੋੜਾ ਸੁੱਟਣਾ ਹੀ ਪੈਂਦਾ, ਫਿਰ ਵੀ ਚਿਪਕ ਜਾਂਦਾ, ਪਰ ਜ਼ਿਆਦਾ ਮਸਾਲੇ, ਜ਼ਿਆਦਾ ਨਮਕ ਮਿਰਚ, ਪਿਆਜ਼ ਪਿਊਜ਼ ਨਹੀਂ ਪਾਉਂਦੀ ਹੁੰਦੀ। ਪਾ ਤਾਂ ਸਕਦੀ ਹਾਂ ਮੈਂ, ਬਸ ਟਾਲਾ ਮਾਰ ਜਾਂਦੀ ਹਾਂ, ਟਾਲਦੀ ਬਾਹਲਾ ਮੈਂ ਕੰਮ ਕਰਨ ਤੋਂ। ਇੰਨਾ ਵੀ ਨਹੀਂ ਵੈਸੇ, ਇੱਥੇ ਇਕੱਲੀ ਕਰਕੇ ਥੋੜਾ ਜਿਹਾ ਐਵੇਂ ਹੋ ਜਾਂਦਾ। ਐਂ ਤਾਂ ਜਦੋਂ ਇੰਡੀਆ ਰਹਿੰਦੇ ਸੀ ਉਦੋਂ ਆਪ ਹੀ ਕਰੀਦਾ ਸੀ ਸਾਰਾ। ਚਲੋ, ਆਮ ਗੋਨਾ ਟਰਾਈ it. ਤੇ ਗਰਮੀ ਬਹੁਤ। ਇਹਦਾ ਟੇਸਟ ਬਹੁਤ ਵਧੀਆ ਆ ਰਿਹਾ, ਕ੍ਰਿਸਪੀ ਕ੍ਰਿਸਪੀ। ਚਲੋ, ਮੈਂ ਲੱਗੀ ਹਾਂ ਖਾਣ ਹੁਣ, ਬਾਏ। ਇਹ ਖਾਣ ਤੋਂ ਬਾਅਦ ਮੈਂ ਆਪਦੇ ਹਸਬੈਂਡ ਨਾਲ ਕਰੂੰਗੀ ਥੋੜਾ ਟਾਈਮ ਗੱਲ, ਫਿਰ ਮੈਂ ਸੌਂਗੀ, ਫਿਰ ਸ਼ਾਮ ਨੂੰ ਮਿਲਦੇ ਹਾਂ। ਓਕੇ, ਬਾਏ, ਕਿਉਂਕਿ ਮੈਂ ਕੰਮ ਤੇ ਵੀ ਜਾਣਾ, ਨਾਈਟ ਸ਼ਿਫਟ, 12 ਘੰਟੇ ਦੀ ਸ਼ਿਫਟ ਅੱਜ ਮੇਰੀ। ਬਾਏ। ਹਾਂਜੀ ਗਾਇਸ, 5:30 ਹੋ ਗਏ ਤੇ ਮੈਂ ਸੁੱਤੀ ਉੱਠ ਖੜੀ ਸੀ। ਹੁਣ ਮੈਂ ਲੱਗੀ ਹਾਂ ਕੁਛ ਖਾਣ ਨੂੰ ਬਣਾਉਣ, ਰੋਟੀ ਬਣਾਉਣ ਲੱਗੀ ਹਾਂ। ਚਟਨੀ ਬਣਾਈ ਆ, ਨਾਲ ਸਬਜ਼ੀ ਬਣਾਈ ਆ, ਪੁਦੀਨੇ ਦੀ ਤੇ ਧਨੀਏ ਦੀ ਚਟਨੀ ਬਣਾਈ ਆ। ਚਲੋ ਫਿਰ ਮਿਲਦੀ ਹਾਂ। ਹਾਂਜੀ ਗਾਇਸ, ਮੈਂ ਹੋ ਗਈ ਰੈਡੀ ਕੰਮ ਲਈ, ਹੁਣ ਮੈਂ ਖਾਣ ਲੱਗੀ ਹਾਂ ਰੋਟੀ। ਹਾਂਜੀ ਗਾਇਸ, ਮੈਂ ਨਿਕਲ ਗਈ ਘਰੋਂ ਬਾਹਰ, ਮੈਂ ਜਾ ਰਹੀ ਹਾਂ ਹੁਣ ਕੰਮ ਤੇ ਵਾਪਸ। ਹੋ ਕੀ ਹੈ ਇੱਥੇ ਤਾਂ ਬਸ ਕੋਈ ਜ਼ਿੰਦਗੀ ਨਹੀਂ, ਕੰਮ ਘਰ ਕੰਮ ਘਰ। ਰੋਟੀ ਖਾ ਕੇ ਜਲਦੀ ਜਲਦੀ ਇੱਕ ਸੈਂਡਵਿਚ ਬਣਾਇਆ, ਮੈਂ ਪੈਕ ਕਰਕੇ ਲੈ ਆਈ ਤੇ ਹੁਣ ਮੈਂ ਜਾ ਰਹੀ ਹਾਂ ਬੱਸ ਸਟਾਪ ਤੇ। ਵੈਸੇ ਅੱਜ ਤਾਂ ਬਹੁਤ ਵੱਡਾ ਵਲੌਗ ਤਾਂ ਬਣ ਹੀ ਗਿਆ ਹੁਣ। ਵੈਸੇ ਤਾਂ ਮੈਂ ਹੁਣ ਚਾਕਲੇਟਾਂ ਖਾਂਦੀ ਘੱਟ ਹੀ ਆ ਤੇ ਅੱਜ ਹੀ ਖਾਣ ਲੱਗੀ ਕਿੰਨੇ ਦਿਨਾਂ ਬਾਅਦ।
ਇੱਥੇ ਮੌਸਮ ਦਾ ਕੁਝ ਨਹੀਂ ਪਤਾ ਲੱਗਦਾ। ਮੈਂ ਦੇਖੋ ਹੁਣੇ ਹਲੇ ਫਸਟ ਬੱਸ ਲਈ ਸੀ ਤੇ ਧੁੱਪ ਨਿਕਲੀ ਪਈ ਸੀ, ਹੁਣ ਆ ਬੱਸ ਲੈਣ ਲੱਗੀ ਆ ਤੇ ਮੀਂਹ ਆ ਗਿਆ ਕਿੰਨਾ ਤੇਜ਼। ਦੇਖੋ ਕਿੰਨਾ ਤੇਜ਼ ਮੀਂਹ ਆ ਗਿਆ, ਬਟ ਮੌਸਮ ਬਹੁਤ ਸੋਹਣਾ ਹੋ ਗਿਆ। ਦਿਖਾਉਣੀ ਤੁਹਾਨੂੰ। ਦੇਖੋ, ਹੁਣੇ ਇੰਨੀ ਧੁੱਪ ਨਿਕਲੀ ਸੀ 15-20 ਮਿੰਟ ਪਹਿਲਾਂ। ਇੱਥੇ ਆਈ ਆ ਮੌਸਮ, ਪਰ ਸੋਹਣਾ ਲੱਗਦਾ। ਐਟਲੀਸਟ ਗਰਮੀ ਤਾਂ ਨਹੀਂ ਹੈਗੀ ਜ਼ਿਆਦਾ। ਸੋਹਣਾ ਸੋਹਣਾ ਮੌਸਮ ਲੱਗਦਾ ਮੈਨੂੰ ਇਹ। ਓਕੇ ਗਾਇਸ, ਤੇ ਮੈਂ ਪਹੁੰਚ ਚੁੱਕੀ ਹਾਂ ਕੰਮ ਤੇ, ਤੇ ਮੀਂਹ ਵੀ ਬਹੁਤ ਜ਼ਿਆਦਾ ਆ ਗਿਆ ਤੇ ਤਾਂ ਕਰਕੇ ਮੈਂ ਲੈ ਲਈ ਚਾਹ। ਇੰਨੇ ਦਾ ਦੁੱਧ ਨਹੀਂ ਆਉਂਦਾ ਜਿੰਨੇ ਦੀ ਚਾਹ ਲੈ ਲਈ। ਦੁੱਧ ਆਉਂਦਾ ਸਾਰਾ 6.5 ਡਾਲਰ ਦਾ, ਚਾਹ ਲੈ ਲਈ 7.5 ਡਾਲਰਾਂ ਦੀ। ਉਹਦੇ ਵਾਂਗੂ ਜੇ ਮੇਰੇ ਘਰਦਿਆਂ ਨੂੰ ਪਤਾ ਲੱਗ ਜੇ ਮੈਂ ਦਿਹਾੜੀ 'ਚ 400-500 ਦੀ ਚਾਹ ਹੀ ਪੀ ਜਾਂਦਾ, ਗਾਲਾਂ ਤਾਂ ਬਹੁਤ ਦੇਣ। ਚਲੋ ਠੀਕ ਆ, ਫਿਰ ਅੱਜ ਦਾ ਵਲੌਗ ਇੱਥੇ ਖਤਮ ਕਰਦੇ ਹਾਂ ਅਸੀਂ ਆਪਣਾ ਫਸਟ ਡੇ ਚੈਲੰਜ। ਕੱਲ ਨੂੰ ਪਾਵਾਂਗੇ ਆਪਾਂ ਸੈਕਿੰਡ ਡੇ ਰੂਟੀਨ। ਐਂਡ ਮੇਰੇ ਸਾਰੇ ਡੇ 30 ਡੇਜ਼ ਚੈਲੰਜ ਨੂੰ ਕੰਪਲੀਟ ਦੇਖਣ ਲਈ, ਸੌਰੀ, ਮੇਰੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰਨਾ ਨਾ ਭੁੱਲਿਓ। Bye bye.